ਇਹਨੂੰ ਇਹੋ ਜਿਹੀਆਂ ਜਿਹੜੀਆਂ ਫੈਕਟਰੀਆਂ ਇਹੋ ਜਿਹਾ ਗੰਦ ਪਾਉਂਦੀਆਂ, ਉਹਨਾਂ ਨੂੰ ਜਾਂ ਤੇ ਆਪਣੇ ਉਹ ਮਾਪਦੰਡ ਪੂਰੇ ਕਰਨ ਜੋ ਉਹਨਾਂ ਨੂੰ ਲਗਾਉਣ ਵੇਲੇ ਸੇ ਉਹਨਾਂ ਤੇ ਲਾਗੂ ਕੀਤੇ ਗਏ ਸੀ, ਤੇ ਨਹੀਂ ਤੇ ਉਹ ਆਪਣੀਆਂ ਫੈਕਟਰੀਆਂ ਬੰਦ ਕਰਨ, ਇਹ ਲੋਕਾਂ ਨੂੰ ਜ਼ਹਿਰ ਨਾ ਵੰਡਣ।
ਤੇ ਪੰਜਾਬ ਪੋਲਿਊਸ਼ਨ ਬੋਰਡ ਆ ਜੀ, ਉਹ ਫੇਲ ਲੱਗ ਰਿਹਾ ਜੀ।
ਇਹ ਸਾਰਾ ਪਤਾ ਨਹੀਂ ਪੰਜਾਬ ਪੋਲਿਊਸ਼ਨ ਬੋਰਡ ਕਿੱਥੇ ਸੁੱਤਾ ਵਾ ਜਾਂ ਜੋ ਵੀ ਆ, ਇਹ ਸਾਰਾ ਕੁਝ ਉਹਨਾਂ ਦੀ ਨਜ਼ਰ 'ਚ ਹੀ ਹੈ ਕਿ ਸਾਡੇ ਲੋਕਾਂ ਨੂੰ ਸੁਮੱਤ ਦੇਣ। ਅਸੀਂ ਸਾਰੇ ਇੱਕ ਹੋ ਕੇ ਲੜਾਈ ਲੜੀਏ ਤੇ ਆਪਣੀ ਜੋ ਕੌਮ ਦੀ, ਪੰਜਾਬ ਦੀ ਜੋ ਹਾਲਾਤ ਬਣੇ ਪਏ ਆ, ਉਹ ਤੋਂ ਅਸੀਂ ਬਾਹਰ ਨਿਕਲੀਏ। ਸਾਡੀ ਨੌਜਵਾਨੀ ਨਸ਼ਿਆਂ 'ਚ ਬਰਬਾਦ ਹੋ ਰਹੀ ਆ, ਕੁਛ ਸਾਨੂੰ ਪੋਲਿਊਸ਼ਨ ਨਾਲ, ਇਹੋ ਜਿਹੇ ਗੰਦੇ ਪਾਣੀ ਨਾਲ ਮਾਰਿਆ ਜਾ ਰਿਹਾ ਤੇ ਹੋਰ ਸਾਡਾ ਹਵਾ, ਪਾਣੀ, ਧਰਤੀ ਸਭ ਕੁਝ ਬਰਬਾਦ ਕੀਤਾ ਜਾ ਰਿਹਾ। ਉਹਦੇ ਤੋਂ ਤਾਂ ਹੀ ਬਚ ਸਕਦੇ ਜੇ ਅਸੀਂ।
ਅੱਜ
ਉਹਦੀ ਕੱਲ੍ਹ ਨੂੰ ਤਰੀਕ ਆ, ਪਰ ਸਥਿਤੀ ਤੇ ਜੇ ਇਦਾਂ ਹੀ ਆ ਕਿ ਸਰਕਾਰਾਂ ਜਿੱਦਾਂ ਜ਼ੁਲਮ ਕਰ ਰਹੀਆਂ। ਇੱਥੇ ਦੇਖੋ, ਅੱਜ ਵੀ ਲੋਕਾਂ ਨੂੰ ਉਹਦੇ ਖਿਲਾਫ ਜੋ ਗੰਦ ਪਾਇਆ ਜਾ ਰਿਹਾ ਜਾਂ ਜੋ ਬਿਮਾਰੀਆਂ ਵੰਡੀਆਂ ਜਾ ਰਹੀਆਂ, ਉਹਦੇ ਖਿਲਾਫ ਗੱਲ ਕਰਨ ਵਾਸਤੇ ਵੀ ਲੋਕਾਂ ਨੂੰ ਥਾਣਿਆਂ 'ਚ, ਜੇਲ੍ਹਾਂ ਸੁੱਟਿਆ ਜਾ ਰਿਹਾ ਚੁੱਕ ਚੁੱਕ ਕੇ। ਉਹ ਇਹੋ ਜਿਹੇ ਤੇ ਹਾਲਾਤ ਬਣੇ ਪਏ, ਇਹਦੇ 'ਚ ਆਉਣ ਵਾਲਾ ਸਮਾਂ ਹੀ ਦੱਸ ਸਕਦਾ ਹੈ। ਬਾਕੀ ਵਾਹਿਗੁਰੂ ਹੀ ਰਾਖਾ ਜੀ।
ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ।
ਖ਼ਾਲਸਾ, ਵਾਹਿਗੁਰੂ।
ਹਾਂ ਬਾਪੂ ਜੀ।
ਬਾਪੂ ਜੀ, ਹੁਣ ਆਪਾਂ ਕਿੱਧਰ ਨੂੰ ਚੱਲੀਏ ਜੀ? ਰੋਡ ਤੇ ਚਲੋ ਵੇਖਦੇ ਆਂ ਕਿੱਧਰ ਨੂੰ ਜਾਣਾ। ਮੋਰਚੇ ਚੱਲਦੇ ਆਂ, ਮੋਰਚੇ 'ਚ ਹੀ ਚੱਲਦੇ ਆਂ।
ਤੁਸੀਂ ਦੇਖ ਰਹੇ ਹੋ ਤਸਵੀਰਾਂ ਡੇਹਲੋਂ ਤੋਂ। ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫ਼ਤਿਹ ਬਾਪੂ ਜੀ।
ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫ਼ਤਿਹ।
ਬਾਪੂ ਜੀ, ਅੱਜ ਆਪਾਂ ਇੱਥੇ ਲੁਧਿਆਣੇ ਪਹੁੰਚਣਾ ਸੀਗਾ ਤੇ ਕੀ ਬਣਿਆ ਅੱਜ ਦੀ ਸਥਿਤੀ ਦਾ ਤੇ ਸਰਕਾਰ ਦੀ ਕਾਰਗੁਜ਼ਾਰੀ ਨੂੰ ਕਿਵੇਂ ਦੇਖਦੇ ਹੋ ਜੀ ਤੁਸੀਂ?
ਇਹ ਜੀ ਪੰਜਾਬੀਆਂ ਨਾਲ ਸਰੇਆਮ ਧੱਕਾ ਹੋ ਰਿਹਾ, ਪੰਜਾਬੀਆਂ ਨੂੰ ਮਾਰਨ ਦੀਆਂ ਵੱਡੀਆਂ ਵੱਡੀਆਂ ਸਾਜ਼ਿਸ਼ਾਂ ਹੋ ਰਹੀਆਂ। ਜੋ ਇਹ ਬੁੱਢਾ ਨਾਲਾ ਵਾ, ਕਿੰਨਾ ਲੋਕਾਂ ਨੂੰ ਬਿਮਾਰੀਆਂ ਵੰਡ ਰਿਹਾ, ਉਹਨੂੰ ਸੇਮ ਰੱਖਣ ਵਾਸਤੇ ਪੰਜਾਬ ਸਰਕਾਰ ਦਾ ਪੂਰਾ ਜ਼ੋਰ ਲੱਗਾ ਹੋਇਆ, ਕਿਉਂਕਿ ਜਿਹੜੇ ਲੋਕ ਮਨੁੱਖਤਾ ਨੂੰ ਪਿਆਰ ਕਰਨ ਵਾਲੇ, ਜੋ ਲੋਕਾਂ ਦੇ ਦੁੱਖ ਦਰਦ 'ਚ ਉਹ ਮਹਿਸੂਸ ਕਰਦੇ ਆ ਕਿ ਲੋਕਾਂ ਨੂੰ ਬਿਮਾਰੀਆਂ ਤੋਂ ਬਚਣ, ਜਾਂ ਲੁਧਿਆਣੇ ਵਾਸੀ ਜਾਂ ਹੋਰ ਲੋਕ, ਤੇ ਉਹ ਲੋਕ ਐਡੀ ਦੂਰੋਂ ਤੋਂ ਆ ਕੇ ਇਹ ਸਰਕਾਰ ਨੂੰ ਇੱਕ ਜਾਗਰੂਕ ਕਰਨ ਵਾਸਤੇ ਵੀ ਤੁਸੀਂ ਆਪਣੀ ਜ਼ਿੰਮੇਵਾਰੀ ਸਮਝੋ ਤੇ ਉੱਤੇ ਕੰਮ ਕਰੋ, ਉਹਨਾਂ ਨੂੰ ਰੋਕਿਆ ਜਾ ਰਿਹਾ। ਤੇ ਸਗੋਂ ਜਿਹੜੇ ਫੈਕਟਰੀਆਂ ਦੇ ਮਾਲਕ ਆ ਜਾਂ ਜੋ ਉਲਟੇ ਆ, ਉਹਨਾਂ ਨੂੰ ਸਗੋਂ ਜਿਹੜਾ ਪੋਲਿਊਸ਼ਨ ਫੈਲਾਉਣ ਵਾਲੇ, ਬਿਮਾਰੀਆਂ ਵੰਡਣ ਵਾਲੇ, ਉਹਨਾਂ ਨੂੰ ਪ੍ਰਮੋਟ ਕੀਤਾ ਜਾ ਰਿਹਾ, ਉਹਨਾਂ ਨੂੰ ਸਾਡੇ ਸਿਰ ਤੇ ਬਿਠਾਇਆ ਜਾ ਰਿਹਾ। ਇਸ ਕਰਕੇ ਮੇਰਾ ਖਿਆਲ ਹੈ ਕਿ ਸਾਨੂੰ ਸਾਰੇ ਪੰਜਾਬੀਆਂ ਨੂੰ ਸੋਚਣ ਦੀ ਲੋੜ ਆ। ਇਹ ਧਰਮ, ਜਾਤ ਪਾਤ, ਮਜ਼ਹਬ ਤੋਂ ਉੱਪਰ ਉੱਠ ਕੇ ਇਹ ਮਸਲਾ ਹੈ ਕਿ ਸਾਡੀ ਹੋਂਦ ਦਾ ਸਵਾਲ ਹੈ। ਜੇ ਇਹੋ ਹਾਲਾਤ ਰਹੇ ਤੇ ਆਉਣ ਵਾਲੇ ਸਮੇਂ 'ਚ ਮੇਰਾ ਖਿਆਲ ਹੈ ਕਿ ਸ਼ਾਇਦ ਅਸੀਂ ਜੀਂਦੇ ਵੀ ਨਾ ਰਹਿ ਸਕੀਏ। ਕਿ ਮਨੁੱਖ ਲਈ ਜੀਂਦਾ ਰਹਿਣਾ ਪਹਿਲਾਂ ਜ਼ਰੂਰੀ ਹੈ ਕਿ ਉਹਦੇ ਦੀ ਆ ਜਿਹੜੀਆਂ ਫੈਕਟਰੀਆਂ, ਹੋਰ ਸਹੂਲਤਾਂ? ਇਹ ਜੇ ਸਹੂਲਤਾਂ ਜਾਂ ਜੋ ਵੀ ਚੀਜ਼ਾਂ ਵਾ, ਇਹ ਬਾਅਦ ਚ ਬੰਦੇ ਦੇ ਕਰਕੇ ਹੀ ਆ। ਤੇ ਜੇ ਬੰਦਾ ਹੀ ਨਾ ਰਿਹਾ, ਜੇ ਬੰਦੇ ਨੂੰ ਅਸੀਂ ਇਹ ਧਰਤੀ ਤੋਂ ਇਨਸਾਨੀਅਤ ਹੀ ਖਤਮ ਕਰ ਦਿੱਤੀ, ਤੇ ਫਿਰ ਮੇਰਾ ਖਿਆਲ ਹੈ ਕਿ ਬਾਕੀ ਵੀ ਚੀਜ਼ਾਂ ਸਾਡੀਆਂ ਸਾਰੀਆਂ ਵਿਅਰਥ ਜਾਣਗੀਆਂ। ਇਸ ਕਰਕੇ ਸਰਕਾਰ ਨੂੰ ਸੋਚਣਾ ਚਾਹੀਦਾ ਕਿ ਇਹ ਅਸੀਂ ਲੋਕਾਂ ਦੀ ਜਿਹੜੀ ਲੋਕਾਂ ਦੇ ਮਾਂ-ਬਾਪ ਹੁੰਦੀ ਸਰਕਾਰ, ਤੇ ਲੋਕਾਂ ਨੂੰ ਮਾਰਨ ਵਾਸਤੇ ਨਹੀਂ ਗੇ। ਤੇ ਲੋਕ ਇਸ ਪੰਜਾਬ ਸਰਕਾਰ ਤੇ ਇੱਕਦਮ ਫੇਲ ਆ। ਇਹਦੇ ਵਾਸਤੇ ਕਿੰਨੇ ਚਿਰ ਤੋਂ ਇਹ ਮੁੱਦਾ ਲੋਕ ਉਠਾ ਰਹੇ ਆ, ਉਹਦਾ ਕੋਈ ਹੱਲ ਨਹੀਂ ਉਹ ਨਿਕਲ ਰਿਹਾ। ਤੇ ਉਹ ਗੰਦਾ ਪਾਣੀ ਸਾਡੇ ਦਰਿਆਵਾਂ 'ਚ ਪਾਇਆ ਜਾ ਰਿਹਾ, ਦਰਿਆਵਾਂ ਤੋਂ ਅਗਾੜੀ ਨਹਿਰਾਂ 'ਚ ਜਾ ਰਿਹਾ, ਤੇ ਉਹ ਕਿੱਥੇ ਗੰਗਾ ਨਗਰ ਤੱਕ, ਕਿੱਥੋਂ ਤੱਕ ਇਹ ਮਨੁੱਖਤਾ ਦਾ ਘਾਣ ਹੋ ਰਿਹਾ। ਇਹ ਬਹੁਤ ਪੰਜਾਬ ਦੇ ਲੋਕਾਂ ਨਾਲ ਵੀ ਤੇ ਇਨਸਾਨੀਅਤ ਨਾਲ ਵੀ ਬਹੁਤ ਵੱਡੀ ਜ਼ਿਆਦਤੀ ਹੈ। ਇਸ ਕਰਕੇ ਅਸੀਂ ਸਾਰੇ ਪੰਜਾਬ ਦੇ ਲੋਕਾਂ ਨੂੰ ਜਾਂ ਇਨਸਾਨੀਅਤ ਨੂੰ ਪਿਆਰ ਕਰਨ ਵਾਲੇ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਇਸ ਮਸਲੇ ਤੇ ਤੁਸੀਂ ਸਾਰੇ ਇੱਕ ਹੋ, ਆਪਣੀ ਆਵਾਜ਼ ਬੁਲੰਦ ਕਰੋ। ਇਹ ਸਾਰੇ ਸਾਡੇ ਲੜਨ ਦਾ ਮਸਲਾ ਵਾ ਕਿ ਲੜਾਈ ਕਿ ਅਸੀਂ, ਇਹ ਕੋਈ ਪਰਸਨਲ ਕਿਸੇ ਦੀ ਲੜਾਈ ਨਹੀਂ ਕਿ ਨਿੱਜੀ ਲੜਾਈ ਨਹੀਂ ਗੀ, ਇਹ ਮਨੁੱਖਤਾ ਨੂੰ ਬਚਾਉਣ ਵਾਸਤੇ ਲੜਾਈ ਆ। ਇਸ ਕਰਕੇ ਤੁਸੀਂ ਸਾਰੇ ਜਣੇ ਘਰਾਂ ਤੋਂ ਬਾਹਰ ਨਿਕਲੋ। ਇਹਨੂੰ ਇਹੋ ਜਿਹੀਆਂ ਜਿਹੜੀਆਂ ਫੈਕਟਰੀਆਂ ਇਹੋ ਜਿਹਾ ਗੰਦ ਪਾਉਂਦੀਆਂ, ਉਹਨਾਂ ਨੂੰ ਜਾਂ ਤੇ ਆਪਣੇ ਉਹ ਮਾਪਦੰਡ ਪੂਰੇ ਕਰਨ ਜੋ ਉਹਨਾਂ ਨੂੰ ਲਗਾਉਣ ਵੇਲੇ ਸੇ ਉਹਨਾਂ ਤੇ ਲਾਗੂ ਕੀਤੇ ਗਏ ਸੀ, ਤੇ ਨਹੀਂ ਤੇ ਉਹ ਆਪਣੀਆਂ ਫੈਕਟਰੀਆਂ ਬੰਦ ਕਰਨ, ਇਹ ਲੋਕਾਂ ਨੂੰ ਜ਼ਹਿਰ ਨਾ ਵੰਡਣ।
ਤੇ ਪੰਜਾਬ ਪੋਲਿਊਸ਼ਨ ਬੋਰਡ ਆ ਜੀ, ਉਹ ਫੇਲ ਲੱਗ ਰਿਹਾ ਜੀ।
ਇਹ ਸਾਰਾ ਪਤਾ ਨਹੀਂ ਪੰਜਾਬ ਪੋਲਿਊਸ਼ਨ ਬੋਰਡ ਕਿੱਥੇ ਸੁੱਤਾ ਵਾ ਜਾਂ ਜੋ ਵੀ ਆ, ਇਹ ਸਾਰਾ ਕੁਝ ਉਹਨਾਂ ਦੀ ਨਜ਼ਰ ਚੋਂ ਕਿਉਂ ਬਾਹਰ ਜਾ ਰਿਹਾ, ਕਿਉਂ ਇਦਾਂ ਵਾਪਰ ਰਿਹਾ? ਜੇ ਕੋਈ ਬਾਹਰੋਂ ਰੋਕਿਆ ਜਾਂਦਾ ਪਾਣੀ ਤੋਂ ਧਰਤੀ 'ਚ ਪਾਇਆ ਜਾ ਰਿਹਾ। ਤੇ ਇਹ ਸਾਰੀਆਂ ਚੀਜ਼ਾਂ ਮੇਰਾ ਖਿਆਲ ਹੈ ਕਿ ਸਾਡੇ ਸਰਕਾਰਾਂ ਦੇ ਏਜੰਡੇ ਤੇ ਹੈ ਹੀ ਨਹੀਂ ਗੀ ਕਿ ਮਨੁੱਖਤਾ ਜਾਂ ਸਾਡੀ ਆਉਣ ਵਾਲੀ ਨਸਲ ਦੇ ਵਾਸਤੇ ਕੋਈ ਠੀਕ ਪ੍ਰੋਗਰਾਮ। ਇਹ ਜੋ ਦਿਲ ਕਰਦਾ ਉਹ ਦਰਿਆਵਾਂ 'ਚ ਸੁੱਟ ਦੋ, ਨਹਿਰਾਂ 'ਚ ਰੋੜ੍ਹ ਦੋ। ਇਹ ਸਾਰੀਆਂ ਚੀਜ਼ਾਂ ਤੇ ਮੇਰੇ ਖਿਆਲ ਰੋਕ ਲੱਗਣੀ ਚਾਹੀਦੀ ਸਾਨੂੰ। ਸਾਡੀ ਜਿਹੜੀ ਧਰਤੀ ਹੈ, ਇਹਦਾ ਨਾਂ ਹੀ ਪੰਜਾਬ ਪੰਜ ਦਰਿਆਵਾਂ ਦੇ ਨਾਂ ਤੇ ਆ ਤੇ ਪਾਣੀਆਂ ਦੇ ਨਾਂ ਤੇ ਆ, ਤੇ ਉਹ ਜੇ ਸਾਡੇ ਪਾਣੀ, ਧਰਤੀ, ਹਵਾ
ਵਾਹਿਗੁਰੂ।
ਪੂਰੇ ਪੂਰੇ 100% ਉਹਨੇ ਬੀਜੇਪੀ ਵੀ ਖਿਲਾਫ ਨਹੀਂ ਜਿੰਨੀ ਇਹ ਖਿਲਾਫ ਹੈ।
ਬਾਪੂ ਜੀ,
ਸਾਹਿਬ ਕਰਿਓ ਬੰਦ।
ਹਾਂਜੀ।
2027 ਨੂੰ ਕਿਵੇਂ ਦੇਖਦੇ ਹੋ ਬਾਪੂ ਜੀ?
ਅਜੇ 2027 ਤੇ ਬਹੁਤ ਲੰਮੀ ਆ। ਆਹ ਜਿਹੜਾ ਇਹ ਮਸਲੇ ਸਾਡੇ ਆ, ਇਹ ਤੇ ਪਹਿਲਾਂ ਹੱਲ ਹੋਣ। ਇਹ ਜਿਹੜੇ 2027 ਦੇ ਇਹੋ ਜਿਹੇ ਹਾਲਾਤ ਰਹੇ ਤੇ ਆਪਾਂ ਜੀਂਦੇ ਵੀ ਰਵਾਂਗੇ 2027 ਤੱਕ ਜਿੱਦਾਂ ਦੇ
ਨਹੀਂ, ਲੋਕਾਂ ਦਾ ਜੀ ਹੁਣ ਹਾਂਜੀ, ਹਾਲਾਤਾਂ ਨੂੰ ਦੇਖਦੇ ਹੋਏ ਜੀ ਮਨ ਟੁੱਟ ਗਿਆ ਜੀ ਸਰਕਾਰਾਂ ਤੋਂ, ਸਰਕਾਰਾਂ ਤੋਂ ਮਨ ਟੁੱਟ ਗਿਆ ਜੀ ਲੋਕਾਂ ਦਾ।
ਹੈ।
ਹੁਣ ਖ਼ਾਲਸਾ ਰਾਜ ਹੀ ਦੇਖਣਾ ਚਾਹੁੰਦੀਆਂ ਨੇ ਜੀ।
ਨਹੀਂ, ਚਲੋ ਜੀ, ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਬੇਨਤੀ ਹੈ ਕਿ ਸਾਡੇ ਲੋਕਾਂ ਨੂੰ ਸੁਮੱਤ ਦੇਣ, ਅਸੀਂ ਸਾਰੇ ਇੱਕ ਹੋ ਕੇ ਲੜਾਈ ਲੜੀਏ ਤੇ ਆਪਣੀ ਜੋ ਕੌਮ ਦੀ, ਪੰਜਾਬ ਦੀ ਜੋ ਹਾਲਾਤ ਬਣੇ ਪਏ ਆ, ਉਹ ਤੋਂ ਅਸੀਂ ਬਾਹਰ ਨਿਕਲੀਏ। ਸਾਡੀ ਨੌਜਵਾਨੀ ਨਸ਼ਿਆਂ 'ਚ ਬਰਬਾਦ ਹੋ ਰਹੀ ਆ, ਕੁਛ ਸਾਨੂੰ ਪੋਲਿਊਸ਼ਨ ਨਾਲ, ਇਹੋ ਜਿਹੇ ਗੰਦੇ ਪਾਣੀ ਨਾਲ ਮਾਰਿਆ ਜਾ ਰਿਹਾ ਤੇ ਹੋਰ ਸਾਡਾ ਹਵਾ, ਪਾਣੀ, ਧਰਤੀ ਸਭ ਕੁਝ ਬਰਬਾਦ ਕੀਤਾ ਜਾ ਰਿਹਾ। ਉਹਦੇ ਤੋਂ ਤਾਂ ਹੀ ਬਚ ਸਕਦੇ ਜੇ ਅਸੀਂ ਇਹ ਲੋਕਾਂ ਦੇ ਭਲੇ ਲਈ, ਸਰਬੱਤ ਦੇ ਭਲੇ ਲਈ ਜੋ ਗੁਰੂ ਮਹਾਰਾਜ ਦਾ ਸਿਧਾਂਤ ਹੈ, ਉਹ ਤੇ ਚੱਲਾਂਗੇ।
ਤੇ ਭਾਈ ਸਾਹਿਬ ਦੀ ਜੋ ਕੇਸ ਚੱਲ ਰਿਹਾ ਜੀ, ਉਹਦੀ ਕੀ ਸਥਿਤੀ ਹੈ ਜੀ ਹੁਣ ਅੱਜ?
ਉਹਦੀ ਕੱਲ ਨੂੰ ਤਰੀਕ ਆ, ਪਰ ਸਥਿਤੀ ਤੇ ਜੇ ਇਦਾਂ ਹੀ ਆ ਕਿ ਸਰਕਾਰਾਂ ਜਿੱਦਾਂ ਜ਼ੁਲਮ ਕਰ ਰਹੀਆਂ। ਇੱਥੇ ਦੇਖੋ, ਅੱਜ ਵੀ ਲੋਕਾਂ ਨੂੰ ਉਹਦੇ ਖਿਲਾਫ ਜੋ ਜੋ ਗੰਦ ਪਾਇਆ ਜਾ ਰਿਹਾ ਜਾਂ ਜੋ ਬਿਮਾਰੀਆਂ ਵੰਡੀਆਂ ਜਾ ਰਹੀਆਂ, ਉਹਦੇ ਖਿਲਾਫ ਗੱਲ ਕਰਨ ਵਾਸਤੇ ਵੀ ਲੋਕਾਂ ਨੂੰ ਥਾਣਿਆਂ 'ਚ, ਜੇਲ੍ਹਾਂ ਸੁੱਟਿਆ ਜਾ ਰਿਹਾ ਚੁੱਕ ਚੁੱਕ ਕੇ। ਉਹ ਇਹੋ ਜਿਹੇ ਤੇ ਹਾਲਾਤ ਬਣੇ ਪਏ, ਇਹਦੇ 'ਚ ਆਉਣ ਵਾਲਾ ਸਮਾਂ ਹੀ ਦੱਸ ਸਕਦਾ ਹੈ। ਬਾਕੀ ਵਾਹਿਗੁਰੂ ਹੀ ਰਾਖਾ ਜੀ।
ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ।
ਖ਼ਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਤਾ ਹੀ ਨਾ ਲੱਗਦਾ ਵੀ ਕਦੋਂ ਲੱਗਾ।
ਪਤਾ ਕੀ ਹੈ ਕਿ ਬੰਨ ਮਾਰਨਾ ਵੀ ਕੋਈ ਹੱਲ ਨਹੀਂ। ਹਾਂਜੀ। ਬੰਨ ਮਾਰਿਆ ਪਾਣੀ ਕਿੱਧਰ ਜਾਊਗਾ? ਕਿਸੇ ਲੋਕਾਂ ਦੇ ਘਰਾਂ 'ਚ, ਕਿਸੇ ਕਿੱਧਰ ਜਾਊਗਾ?
ਇਹ ਜਾਂਦਾ ਹੀ ਤੁਹਾਨੂੰ।
ਤੇ ਉਹ ਸੀਗਾ ਕਿ ਇਹਦਾ ਕੋਈ
ਕੱਲ ਵੀ ਕੋਰਟ ਨੇ ਕਹਿਤਾ, ਕੱਲ ਕੋਰਟ ਦਾ ਫੈਸਲਾ ਆਇਆ, ਹੁਣ ਮਾਰਚ ਦੀ ਤਰੀਕ ਪਈ ਆ। ਕੱਲ ਵੀ ਕੋਰਟ ਨੇ ਕਹਿਤਾ ਵਾ ਕਿ ਭਾਈ ਜਿਹੜਾ ਹੈਗਾ ਸਾਡਾ ਜਿਹੜਾ ਪਿਛਲਾ ਫੈਸਲਾ ਉਹੀ ਕੰਟੀਨਿਊ
ਉਹਨਾਂ ਨੇ ਸਬੂਤ ਹੀ ਕੋਈ ਨਹੀਂ, ਕਾਗਜ਼ ਕੋਈ ਰੱਖੇ ਨਹੀਂ ਭਾਜੀ।
ਤੁਸੀਂ ਦੇਖ ਰਹੇ ਹੋ ਜੀ, ਜੋ ਬਾਪੂ ਤਰਸੇਮ ਸਿੰਘ ਜੀ ਨੂੰ ਡਿਟੇਨ ਕੀਤਾ ਗਿਆ ਸੀਗਾ ਪੁਲਿਸ ਥਾਣਾ ਡੇਹਲੋਂ, ਪੁਲਿਸ ਕਮਿਸ਼ਨਰ ਲੁਧਿਆਣਾ, ਜੋ ਕਿ ਅੱਜ ਹੁਣ ਜਾ ਰਹੇ ਨੇ। 3 ਵਜੇ ਦਾ ਸਮਾਂ ਦਿੱਤਾ ਸੀ ਇਹਨਾਂ ਨੂੰ। ਤੇ ਤਸਵੀਰਾਂ ਦੇਖ ਰਹੇ ਹੋ ਤੁਸੀਂ ਡੇਹਲੋਂ ਤੋਂ, ਸਿੱਧੀਆਂ ਤਸਵੀਰਾਂ ਦਿਖਾਣਾ ਜੀ ਤੁਹਾਨੂੰ, ਜੋ ਕਿ ਹੁਣ ਛੱਡ ਦਿੱਤਾ ਗਿਆ। ਬਾਪੂ ਤਰਸੇਮ ਸਿੰਘ ਖ਼ਾਲਸਾ ਜੀ, ਜੋ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਪਿਤਾ ਜੀ ਨੇ, ਜੋ ਕਿ ਹੁਣ ਜਾ ਰਹੇ ਨੇ।
ਜੀ ਖ਼ਾਲਸਾ ਵਾਰੀ ਫਤਿਹ। ਲਓ ਜੀ, ਇੱਥੋਂ ਤਾਂ ਥਾਣੇ ਦੇ ਵਿੱਚੋਂ ਆਪਾਂ ਨੂੰ ਸਾਰਿਆਂ ਨੂੰ ਛੱਡ ਦਿੱਤਾ ਵਾ ਤੇ ਆ ਕੇ ਬਾਹਰ ਡੇਹਲੋਂ ਥਾਣੇ ਦੇ ਵਿੱਚੋਂ ਸਾਰੇ।
ਹਾਂ ਬਾਪੂ ਜੀ।
ਬਾਪੂ ਜੀ, ਹੁਣ ਆਪਾਂ ਕਿੱਧਰ ਨੂੰ ਚੱਲੀਏ ਜੀ? ਲੁਧਿਆਣੇ ਰੋਡ ਤੇ ਤੁਰੋ, ਵੇਖਦੇ ਆ ਕਿੱਧਰ ਨੂੰ ਜਾਣਾ। ਮੋਰਚੇ ਚੱਲਦੇ ਆ, ਮੋਰਚੇ ਜੀ ਚੱਲਦੇ ਆ।
ਤੁਸੀਂ ਦੇਖ ਰਹੇ ਹੋ ਤਸਵੀਰਾਂ ਡੇਹਲੋਂ ਤੋਂ।